ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਿੱਖੀਵਿੰਡ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਸ਼ਹਿਰੀ ਏਰੀਆ ਦੋਸਤੋ, ਬਿਲਕੁਲ ਭਿੱਖੀਵਿੰਡ। ਤੁਸੀਂ ਪਹੁੰਚ ਕਰਕੇ ਜਿਹੜਾ ਦੋਸਤੋ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਜੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਇਸ ਘਰ ਦੀ, ਤੇ ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਥੋੜਾ ਜਿਹਾ ਵਿੱਚ ਵਪਾਰ ਨੂੰ ਜਿਹੜਾ ਦੋਸਤੋ ਵਪਾਰ ਦਾ ਕੰਮ ਚੱਲਦਾ ਰਿਹਾ ਸੀਗਾ, ਪਰ ਜਿਹੜਾ ਰੂਬਰੂ ਹੈਗਾ ਦੋਸਤੋ ਬਿਲਕੁਲ ਵੀਡੀਓ ਦੇ ਮਾਧਿਅਮ ਦੇ ਰਾਹੀਂ ਉਹ ਥੋੜਾ ਜਿਹਾ ਘੱਟ ਹੋਇਆ। ਵੀਰ ਰਣਵੀਰ ਸਿੰਘ ਵੈਸੇ ਪਸ਼ੂ ਵਪਾਰ ਵਿਕਰੀ ਵਾਲੇ ਜਿਹੜੇ ਪਸ਼ੂ ਆਉਂਦੇ ਰਹੇ ਆ ਤੇ ਘਰੇ ਜਿਹੜਾ ਦੋਸਤੋ ਫਾਰਮ ਤੋਂ ਪਸ਼ੂ ਵਿਕਦੇ ਵੀ ਰਹੇ ਆ, ਠੀਕ ਆ। ਤੇ ਸੋ ਦੋਸਤੋ ਅੱਜ ਬਿਲਕੁਲ ਤੁਹਾਡੇ ਸਾਹਮਣੇ ਪਸ਼ੂ ਜਿਹੜੇ ਕਰਨੇ ਆ ਉਹ ਚਾਰ ਨਗ ਹੋਣਗੇ। ਇੱਕ ਵਹਿੜ ਦਿਖਾ ਦਾਂਗੇ ਤੇ ਤਿੰਨ ਮੱਝਾਂ ਨੇ, ਠੀਕ ਆ ਜੀ। ਇੱਕ ਬੂਰੀ ਮੱਝ ਦਿਖਾ ਦਾਂਗੇ ਦੋਸਤੋ। ਪਸ਼ੂ ਨੇੜੇ ਤੇੜੇ ਸਾਰੇ ਬਿਲਕੁਲ ਸੱਜਰ ਸੂਏ ਦੇ ਆ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਦਿਨ ਸੂਈਆਂ ਨੂੰ ਹੋਏ ਆ, ਰੇਟ ਪੜਤਾ, ਦੁੱਧ ਥੱਲੇ ਕੀ ਹੈਗਾ, ਇਹਨਾਂ ਦਾ ਮਿਲਕ ਰਿਕਾਰਡ ਕੀ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਰਣਵੀਰ ਦੇ ਨਾਲ ਕਰ ਲਾਂਗੇ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਇੱਕ ਫਸਟਲੀ ਇੱਕ ਰਿਕਵੈਸਟ ਇਹ ਵੀ ਹੁੰਦੀ ਹੈ ਵੀ ਜਿਹੜਾ ਪਸ਼ੂ ਪਸੰਦ ਆਊਗਾ ਉਹਦੀ ਚਵਾਈ ਆ ਸੂਏ ਸਵਾਏ ਪਸ਼ੂ ਦੀ ਦੋ ਡੰਗ ਤਿੰਨ ਟਾਈਮ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ। ਤੇ ਗੱਭਣ ਪਸ਼ੂ ਦੋਸਤੋ ਹਰ ਵਾਰ ਆਪਾਂ ਕਹਿੰਦੇ ਹਾਂ ਵੀ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਫਿਲਹਾਲ ਇਸ ਘਰੇ ਜਿੰਨੇ ਪਸ਼ੂ ਦਿਖਾਵਾਂਗੇ ਸਾਰੇ ਦੁੱਧ ਤੇ ਚੱਲਣ ਡਏ ਆ, ਇਸ ਕਰਕੇ ਚਵਾਈ ਜਿਹੜੀ ਆ ਕਰਕੇ ਤਸੱਲੀ ਕਰਕੇ ਤਾਂ ਪਸ਼ੂ ਖਰੀਦ ਲਿਓ। ਆਜੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਵੀਰ ਰਣਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਮਹਾਰਾਜ ਠੀਕ ਠਾਕ ਹੋ?
ਵਧੀਆ।
ਮਾਰੀ ਜਾਂਦੇ ਛਾਲਾਂ।
ਮਾਣਾ ਪੂਰੀਆਂ ਤੇ ਚਾਰੇ ਸੂਏ ਸਵਾਏ ਆ, ਭਾ ਪੜਤੇ ਜੋ ਉਠਣਾ।
ਹਾਂ ਲਓ ਲਓ ਜੀ। ਤੇ ਰਣਵੀਰ ਭਰਾ ਦਾ ਦੋਸਤੋ ਕੰਮ ਪਸ਼ੂ ਵਪਾਰ ਦਾ ਵੀ ਹੈਗਾ ਨਾਲ ਦੀ ਨਾਲ, ਠੀਕ ਆ ਜੀ। ਤੇ ਚਲੋ ਇੱਕ ਸਾਈਡ ਤੇ ਕੰਮ ਕਰਦੇ ਪਏ ਨੇ। ਸੋ ਸਪੋਰਟ ਪਹਿਲਾਂ ਵੀ ਤੁਸੀਂ ਕਾਫੀ ਕੀਤੀ ਹੈ, ਹੁਣ ਵੀ ਸਪੋਰਟ ਵਧੀਆ ਕਰਿਓ। ਪਸ਼ੂ ਜਿਹੜਾ ਪਸੰਦ ਆਊਗਾ ਤਸੱਲੀ ਆਪਦੀ ਕਰ ਲਿਓ, ਖਰੀਦ ਲਿਓ। ਰਣਵੀਰ ਬਾਈ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਵੀਰੇ ਕਰ ਲਈਏ, ਬੂਰੀ ਮੱਝ ਦਿਖਾ ਦਈਏ।
ਹਾਂਜੀ, ਇਹ ਬੂਰੀ, ਇਹ ਸੰਧੂ ਬੂਰੀ ਜੋ ਤਿਲਾਂ ਵਾਲੀ, ਪਹਿਲਾ ਸੂਆ।
ਤੇ ਹਾਂ ਬੂਰੀ ਬੂਰੀ ਪਹਿਲਣੀ ਆ।
ਹਾਂਜੀ, ਤੇ ਅੱਠ ਕਿਲੋ ਦੁੱਧ ਜੋ ਤੁਸੀਂ ਸੱਤ ਮੰਨ ਲਿਓ, ਪੱਕਾ ਪੱਕਾ ਸੱਤ ਕਿਲੋ ਦੁੱਧ ਹੋਊਗਾ।
ਅੱਛਾ ਜੀ, ਅੱਠ ਕਿਲੋ, ਅੱਠ ਕਿਲੋ ਦੁੱਧ। ਹਾਂ, ਮਗਰ ਬੂਰੀ ਕੱਟੀ ਆ।
ਮਗਰ ਇਹਦੇ ਬੂਰੀ ਕੱਟੀ ਜੋ। ਹਾਂਜੀ, ਤੇ ਥਣਾ ਤੁਸੀਂ ਵੇਖ ਸਕਦੇ ਹੋ, ਥੋੜੀ ਨਾ ਸਾਨੂੰ ਬੰਦੀ ਥੱਲਿਓਂ ਘੱਟ ਆ।
ਅੱਛਾ ਜੀ,
ਇਹਨਾਂ ਵਿੱਚ ਚੱਡਾ ਕੋਈ ਜ਼ਿਆਦਾ ਨਹੀਂ ਦਿਖਾਉਂਦੀ, ਪਰ ਦੁੱਧ ਨਾੜੀ ਆ।
ਅੱਛਾ ਜੀ,
ਵੇਖ ਸਕਦੇ ਹੋ, ਐ ਚੋਣ ਚਾਣ ਬਿਲਕੁਲ ਪੋਲਾ,
ਲਓ ਜੀ। ਸੋ ਦੋਸਤੋ ਬਖਾਲਾ ਵੀਰ ਦਾ ਕਹਿਣ ਦਾ ਮਤਲਬ ਬਖਾਲਾ ਘੱਟ ਸ਼ੋਅ ਕਰਦੀ ਆ, ਨਾੜਾਂ ਦੇ ਵਿੱਚ ਦੁੱਧ ਆ ਕੱਢਦੀ ਆ।
ਚਾਰੇ ਥਣ ਐ ਪੂਰੇ ਵਰਦੇ ਆ।
ਅੱਠ ਕਿਲੋ ਕਿਹਾ ਦੁੱਧ ਤੇ ਸੱਤ ਕਿਲੋ ਮੰਨ ਕੇ ਵੀਰਾਂ ਦਾ ਵੀ ਕੋਈ ਸੌਦਾ ਕਰ ਸਕਦਾ, ਠੀਕ ਆ। ਤੇ ਬੂਰੀ ਮੱਝ ਆ ਤਿਲਾਂ ਵਾਲੀ, ਠੀਕ ਆ ਜੀ।
ਵੇਖ ਸਕਦੇ ਹੋ, ਤਖਾਲਾ ਘੱਟ ਕਰਦਾ ਜੀ।
ਥੋੜਾ ਜੀ ਘੱਟ ਲਾਇਆ ਮੈਂ ਨੇ।
ਤੇ ਅੱਜ ਭਲਕੀ ਆਈ ਆਪਣੇ ਕੋਲ।
ਹਾਂਜੀ ਹਾਂਜੀ, ਆਪਣੇ ਕੋ ਪਲ ਕੇ ਆਈ ਆ।
ਲਓ ਜੀ, ਬਾਕੀ ਧਾਰਾ ਧੂਰਾ ਬਰਾਬਰ ਥਾਣਾ ਦੀਆਂ।
ਹਾਂ ਬਿਲਕੁਲ ਸੰਧੂ ਸਾਹਿਬ, ਦੋ ਟਾਈਮ ਚਾਰ ਟਾਈਮ ਜਿੰਨੇ ਵੀ ਤਸੱਲੀ ਕਰਨੀ ਕਰ ਸਕਦਾ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਇੱਕ ਟਾਈਮ ਚੋਵਾਂਗੇ, ਦੋ ਟਾਈਮ ਚੋਵਾਂਗੇ।
ਲਓ ਜੀ, ਬਾਕੀ ਮਗਰ ਆ ਕੱਟੀ। ਲਓ ਜੀ, ਆਹ ਮਗਰ ਕੱਟੀ ਆ, ਠੀਕ ਹੈ ਜੀ, ਫੀਮੇਲ ਕਾਫ ਆਹ ਮਗਰ ਕੱਟੀ ਹੈ ਜੀ, ਆਹ ਦੇਖੋ, ਠੀਕ ਆ।
ਆਹ ਵੇਖ ਸਕਦੇ ਹੋ, ਕੱਟੀ ਬੂਰੀ ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਰਣਵੀਰ ਭਾਈ, ਅ, ਤੋੜ ਕੇ ਖੋਲ ਕੇ ਦਿਖਾਈਏ ਮਾੜਾ ਜਿਹਾ।
ਲੋ
ਲਓ ਸੰਧੂ ਸਾਹਿਬ, ਖੋਲੋ।
ਲਓ,
ਉਹ ਸ- ਖੋਲ ਓਏ।
ਠੀਕ ਹੈ ਜੀ।
ਖੋਲ ਖੋਲਦਾ ਸਿਮਰ ਨੂੰ।
ਤੇ ਬੂਰੀ ਮੱਝ ਆ ਦੋਸਤੋ, ਸੱਤ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਬਾਕੀ ਖਾਸ ਤੌਰ ਤੇ ਮਾਝੇ ਏਰੀਆ ਦੀ ਗੱਲ ਕਰ ਲਈਏ ਤੇ ਭਿੱਖੀਵਿੰਡ ਤੇ ਚਾਹੇ ਨਾਲ ਨੇੜੇ ਤੇੜੇ ਲਾਗੇ ਤੇ ਕੋਈ ਪਿੰਡ ਆ, ਜਿਸ ਥਾਂ ਤੋਂ ਵੀਰ ਆਊਗਾ ਕੋਈ ਦੋ ਟਾਈਮ ਚੋ ਲਿਓ। ਦੂਰੋਂ ਨੇੜੇ ਆਉਣਾ ਆਪਦਾ ਬਿਲਕੁਲ ਹੱਕ ਸਮਝ ਕੇ ਤਸੱਲੀ ਕਰ ਲਿਓ, ਕਿਉਂਕਿ ਅੱਠ ਕਿਲੋ
ਦੂਰੋਂ ਨੇੜੇ ਜੇ ਕਿਨੇ ਆਨਲਾਈਨ ਵੀ ਮੰਗਾਉਣੀ ਹੋਊ, ਸਾਡੀ ਗਰੰਟੀ ਹੋਊਗੀ।
ਸੱਤ ਕਿਲੋ ਤੇ ਭੇਜ ਦੋਗੇ।
ਹਾਂਜੀ, ਭੇਜ ਦਾਂਗੇ।
ਠੀਕ ਹੈ। ਤੇ ਮਿਲਣ ਮੁੱਲ ਵਿੱਚ ਦੋਨੋਂ ਡੰਗਾ ਮਿੱਠੀ ਬਿਲਕੁਲ।
ਆ ਮੈਂ ਨਾ ਬਿਲਕੁਲ ਮਿੱਠੀ, ਭਾਵੇਂ ਸੰਧੂ ਸਾਹਿਬ ਕਹੋਗੇ ਤਾਂ ਹੁਣੇ ਧਾਰਾ ਮਰਵਾ ਦਾਂਗੇ।
ਹਾਂ ਠੀਕ ਹੈ ਜੀ, ਠੀਕ ਹੈ। ਲਿਆਓ ਜੀ,
ਲੈ ਜਾ ਤੋਰ।
ਆਹ ਦੇਖੋ ਜੀ, ਤੋਰ ਦਿਓ, ਲੰਮਾ ਹੀ ਤੋਰ ਦਿਓ ਜੀ।
ਲੰਮੀ ਲੈ ਜਾ ਹੌਲੀ।
ਤੋਰ ਤੇ ਲੈ ਜਾ ਲੰਮਾ ਗਾ ਤੋਰੀ ਜਾ।
ਅ, ਬੇਸ਼ੱਕ ਦੋਸਤੋ ਹੁਣ ਟਾਈਮ ਜਿਹੜਾ ਈਵਨਿੰਗ ਟਾਈਮ ਆ, ਸ਼ਾਮ ਦੇ ਕੋਈ ਤਿੰਨ ਕੁ ਵਜੇ ਦਾ ਆਪਾਂ ਟਾਈਮ ਆ। ਤੇ ਸੁਬਾਹ ਚਵਾਈ ਕਿੰਨੇ ਕੁ ਵਜੇ ਕੀਤੀ ਹੈ ਜੀ?
ਸੰਧੂ ਸਾਹਿਬ ਸੱਤ ਕੁ ਵਜੇ ਨਾਲ ਮੰਨ ਲਓ।
ਸੱਤ ਕੁ ਵਜੇ।
ਹਾਂਜੀ, ਵੇਖ ਸਕਦੇ ਜੋ ਬੰਤਰ ਹੈ ਬਿਲਕੁਲ ਪੱਧਰ ਜੋ, ਪਰ ਥੋੜਾ ਦਿਖਾਲਾ ਘੱਟ ਕਰਦੀ ਆ
ਆਹ ਦੇਖੋ ਜੀ, ਹਾਂ ਧੱਕ ਵੀ ਜਿਹੜੀ ਦੋਸਤੋ ਥੋੜੀ ਅਗਾਂਹ ਨੂੰ ਆ ਤੇ ਬਖਾਲਾ ਘੱਟ ਹੈਗਾ, ਠੀਕ ਹੈ ਜੀ। ਤੇ ਸੱਤ ਕਿਲੋ ਦੀ ਚਵਾਈ ਆ, ਤੁਸੀਂ ਕਰ ਲਿਓ। ਬਾਕੀ ਬੂਰੀ ਆ, ਅ, ਬੂਰੀ ਮੱਝ, ਠੀਕ ਹੈ ਜੀ। ਤੇ ਝੋਟੀ ਕਹਿ ਲਿਓ ਕਿਉਂਕਿ ਪਹਿਲਣ ਵੀਰਾਂ ਦਾ ਸੂਈ ਆ, ਠੀਕ ਆ। ਤੇ ਬਾਕੀ ਪੱਕ ਕੇ ਸੂਈ ਆ, ਠੀਕ ਆ।
ਥੋੜੀ ਸੰਧੂ, ਪੱਕ ਕੇ ਸੂਈ ਆ। ਹਾਂਜੀ, ਹੈ ਪਹਿਲਾਂ ਨੇ ਆਪਣੇ ਸੱਜਣ ਦਾ ਹੀ ਧੀ ਆਈ ਆ।
ਲਓ ਜੀ, ਆਹ ਦੇਖੋ,
ਤੂੰ ਕੱਟੀ ਦਾ ਕਰਕੇ।
ਠੀਕ ਹੈ ਜੀ। ਤੇ ਬੱਚਾ ਮਗਰ ਦੇ ਕੱਟੀ ਆ, ਕੱਟੀ ਵੀ ਦੋਸਤੋ ਇਹਨੂੰ ਬਿਨ ਬਿਲਕੁਲ ਮਦਰ ਦੇ ਉੱਪਰ ਆ, ਬੂਰੀ ਮਗਰ ਕੱਟੀ ਆ, ਠੀਕ ਆ।
ਚੱਲ ਚੱਲ ਬੰਦ।
ਤੇ ਅੱਛਾ ਰਣਵੀਰ ਭਾਈ, ਅਹ ਕੀ ਲੈਣ ਦੇਣ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀਏ, ਇੰਨੀਆਂ ਮੱਝਾਂ ਦਾ ਲੋਕੀ ਕਈ ਕੋ ਕਰੀ ਜਾਂਦੇ ਆ, ਆਪਾਂ ਸੱਠ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਹਾਂ, ਸੱਠ ਦੇ ਵਿੱਚੋਂ,
ਹਾਂਜੀ, ਹਜ਼ਾਰ ਛੱਡ ਦਾਂਗੇ।
ਠੀਕ ਆ। ਉਨਾਹਠ ਦੀ ਹੁੰਦੀ ਹੈ,
ਹਾਂਜੀ, ਹੋ ਜੂਗੀ। ਕੋਈ ਵੀਰ ਭਰਾ ਜੇ ਕੋਈ ਦੂਰੋਂ ਨੇੜਾ ਆਊਗਾ, ਉਹਦਾ ਹੋਰ ਕੋਈ ਕਰ ਲਾਂਗੇ, ਬਾਕੀ ਉਨਾਹਠ ਹਜ਼ਾਰ ਚ ਆਪਾਂ ਝੋਟੀ ਦਵਾਂਗੇ।
ਠੀਕ ਹੈ। ਲਓ ਜੀ, ਉਨਾਹਠ ਹਜ਼ਾਰ ਦੇ ਵਿੱਚ, ਠੀਕ ਆ, ਫਿਕਸ ਰੇਟ ਦੀ ਵੀਰਾਂ ਦਾ ਵਿੱਚੋਂ ਮਾਨਤਾ ਨੂੰ ਉਨਾਹਠ ਦੇ ਵਿੱਚੋਂ ਵੀ ਕੋਈ ਛੋਟ ਛੱਪਾ ਕੋਈ ਮੌਕੇ ਤੇ ਕਰ ਦਿਆਂਗੇ, ਠੀਕ ਆ।
ਫਿਕਸ ਰੇਟ ਆਪਣਾ ਕੋਈ ਨਹੀਂ ਰਹੂਗਾ।
ਮਗਰ ਕੱਟੀ ਆ, ਪਸੰਦ ਆਊਗੀ ਦੋਸਤੋ, ਬੂਰੀ ਝੋਟੀ ਆ, ਠੀਕ ਆ।
ਘਰੇਲੂ ਵੀਰ ਜੇ ਕੋਈ ਸਾਂਭੂਗਾ ਨਾ, ਦੁੱਧ ਦਸ ਕਿਲੋ ਕਰੂਗੀ।
ਹਾਂ
ਸਾਡੇ ਕੋਲ ਵੀ ਜਿੱਦਣ ਆਏ ਸੀ ਦਸ ਕਿਲੋ ਦੁੱਧ ਚੋ ਕੇ ਲਿਆਏ ਹਾਂ।
ਅੱਛਾ,
ਸਾਡੇ ਕੋਲ ਬੂਰੀ ਉਹਨਾਂ ਘਰ ਦੀ ਸਾਂਭੀ ਸੀ ਤੇ ਸਾਡੇ ਕੋਲ ਇਸ ਕਰਕੇ ਤੁਹਾਨੂੰ ਪਤਾ ਡੰਗਰ ਵਾਧਾ ਘਾਟਾ ਕਰ ਸਕਦਾ।
ਹਾਂ ਉਹ ਕਈ ਨਾ ਚਲੋ ਪਸ਼ੂ ਜੀ ਨਹੀਂ ਲਾਉਂਦਾ ਗਾ। ਹਾਂ
ਹਾਂਜੀ, ਵੇਖੋ ਕੱਟੀ ਬਹੁਤ ਪਲੀ ਪਲਾਤੀ ਮਗਰ ਕੱਟੀ ਵੇਖ ਲਓ, ਅਜੇ ਤੱਕ ਪੂਰਾ ਡੰਗਰ ਲੱਭਦਾ ਕਿੱਥੇ ਆ।
ਹਾਂ ਲਓ ਜੀ, ਆਹ ਮਗਰ ਕੱਟੀ, ਠੀਕ ਹੈ ਜੀ। ਮਗਰ ਕੱਟੀ ਆ, ਕੱਟੀ ਵੀ ਪੂਰੀ ਦੋਸਤੋ ਵੇਖੋ।
ਨਾਲੇ ਸੰਧੂ ਸਾਹਿਬ ਇਹ ਵਾਧੇ ਵੱਤੀ ਝੋਟੀ ਹੈ ਜੇ ਪਹਿਲਣ ਆ, ਇਹ ਕਿਹੜੀ ਦੂਜੇ ਤੀਜੇ ਸੂਏ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਕੋਈ ਸਾਂਭਣ ਵਾਲਾ ਵੀਰ ਖੜ ਸਕਦਾ।
ਲਓ ਜੀ, ਉਨਾਹਠ ਹਜ਼ਾਰ ਦੇ ਵਿੱਚ ਵੀਰਾਂ ਦਾ ਵੀ ਇਹ ਦੇ ਦਿਆਂਗੇ, ਠੀਕ ਹੈ ਜੀ। ਬੋਰੀ ਝੋਟੀ ਪਹਿਲੇ ਨੰਬਰ ਤੇ ਦਿਖਾਤੀ ਹੈ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਦੋਸਤੋ ਦੂਜੀ ਆਪਾਂ ਤੁਹਾਨੂੰ ਆਹ ਮੱਝ ਦਿਖਾ ਦਿੰਦੇ ਆ। ਰਿਕਾਰਡ ਵੀਰ ਇਹਦਾ ਵੀ ਚੰਗਾ ਖਾਸ ਦੱਸਦਾ ਵੀ ਚਵਾਈ ਵੀਰ ਦਾ ਖੁੱਲਾ ਸੱਦਾ ਵੀ ਦੋ ਟਾਈਮ ਚੋਲੇ ਕੋਈ ਵੀਰ ਤਿੰਨ। ਅੱਛਾ ਰਣਵੀਰ ਭਾਈ, ਇਹ ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੋ, ਮਗਰ ਦੇ ਕੱਟਾ ਜੋ।
ਹਾਂਜੀ, ਮਗਰ ਕੱਟਾ।
ਹਾਂਜੀ, ਬਾਰਾਂ ਕਿਲੋ ਦੁੱਧ ਕੋਈ ਵੀ ਵੀਰ ਆਪਣੇ ਘਰ ਆ ਕੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਾਂ ਖੁੱਲੇ ਚਵਾਵਾਂਗੇ।
ਲਓ ਠੀਕ ਹੈ ਜੀ।
ਲੈ ਜਾ ਮੈਲੇ ਜਾ ਮੈਂ।
ਹਾਂਜੀ, ਅਜੇ ਤੇ ਝੋਟੀ ਮੈਲੇ ਚੋਂ ਸਮਝ ਲਓ ਵੀ ਤੁਸੀਂ ਚੱਲਣ ਹੀ ਦਈ ਆ।
ਇਹ ਦਸਵਾਂ ਬਾਰ੍ਹਵਾਂ ਦਿਨ ਹੀ ਸੂਈ ਨੂੰ, ਠੀਕ ਆ।
ਹਾਂ, ਇੱਥੇ ਕਹੂਗਾ ਮਗਰ ਕੱਟਾ ਜੋ।
ਮਗਰ ਦੇ ਬੱਚਾ ਕੀ ਆ ਗਿਆ?
ਆ ਜਾਓ, ਤੁਹਾਨੂੰ ਕੱਟਾ ਦਿਖਾ ਦਿੰਨੇ ਕੱਟਾ।
ਮਗਰ ਇਹਦੇ ਕੱਟਾ ਹੈ, ਠੀਕ ਆ। ਤੇ ਮਗਰ ਇਹਦੇ ਕੱਟਾ ਦੋਸਤੋ, ਠੀਕ ਆ। ਤੇ ਬਾਰਾਂ ਕਿਲੋ ਹੁਣ ਮੌਕੇ ਤੇ ਜਿਹੜਾ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਆ ਜੀ।
ਹਾਂਜੀ,
ਕਿਉਂਕਿ ਦੂਰੋਂ ਦਰਾਡੇ ਹੋ ਸਕਦਾ ਕਿਸੇ ਵੀਰ ਨੇ ਆਨਲਾਈਨ ਵੀ ਚਵਾਈ ਕਰਨੀ ਆ ਵੀਡੀਓ।
ਆਨਲਾਈਨ ਜੇ ਮੰਗਾਊਗਾ ਨਾ, ਸਾਡੀ ਗੱਡੀ 'ਚ ਜਦੋਂ ਆਊਗੀ ਉਹਦੇ ਘਰ ਮੱਝ, ਪਹਿਲੋਂ ਚੋਲੇ ਤੇ ਫੇਰ ਸਾਡੀ ਗੱਡੀ ਉਹ ਮੱਝ ਲਾ ਲੇ।
ਹਾਂ ਹਾਂ
ਜੇ ਨਾ ਦੁੱਧ ਘੱਟ ਨਿਕਲੇ ਤਾਂ ਵਾਪਸ ਭੇਜ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਬਿਲਕੁਲ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ ਵੀ ਆਪਦੇ ਘਰ ਦੀ ਚਵਾਈ ਬਾਰਾਂ ਕਿਲੋ, ਤੇ ਕੋਈ ਵੀਰ ਘਰੇ ਵੀ ਆ ਜਾਊਗਾ ਚਵਾਈ ਕਰਨ ਤੇ ਬਾਰਾਂ ਕਿਲੋ ਚਵਾ ਕੇ ਤੋਰਾਂਗੇ ਉਹਨੂੰ। ਬਾਕੀ ਮਗਰ ਇਹਦੇ ਮੇਲ ਕਾਫ ਆ ਜੀ।
ਵੇਖ ਸਕਦੇ ਜੋ ਅਡਰ ਕੁਆਲਿਟੀ ਬਹੁਤ ਹੀ ਜ਼ਿਆਦੀ ਆ।
ਮਾਨਾ ਬਹੁਤ ਸੋਹਣੀ ਅਡਰ ਕੁਆਲਿਟੀ ਆ। ਹਵਾਨਾ ਦੋਸਤੋ।
ਇਹਦੇ ਝੋਟੀ ਦੁੱਧੋਂ ਵਧੂਗੀ, ਘੱਟੋ ਘੱਟ ਜ਼ਿਆਦਾ ਨਹੀਂ ਪੰਦਰਾਂ ਲੀਟਰ ਦੇ ਝੋਟੀ ਜਾਊਗੀ ਇਹ।
ਹੂੰ
ਬਾਰਾਂ ਕਿਲੋ ਦੇ ਫੁੱਲ ਗਰੰਟੀ ਵੀ ਮਰਦੀ ਨਹੀਂ ਨਾ, ਚੰਗੀ ਸੇਵਾ ਕਰੋਗੇ ਤੇ ਜੇ ਤੇ ਜੇ ਪਾਓਗੇ ਪੱਠੇ ਤੇ ਫੇਰ ਤਾਂ ਸੰਧੂ ਸਾਹਿਬ ਤੁਹਾਨੂੰ ਪਤਾ
ਹੂੰ ਹੂੰ ਨਹੀਂ ਜੀ, ਸਾਰਾ ਕੁਝ ਬੈਲੈਂਸ ਰੱਖਣਾ ਪੈਂਦਾ।
ਆਪਣੇ ਘਰ ਦੀ ਫੁੱਲ ਗਰੰਟੀ ਹੋਊਗੀ, ਆਪਾਂ ਬਾਰਾਂ ਕਿਲੋ ਦੁੱਧ ਚਵਾਵਾਂਗੇ।
ਹਾਂ ਬਿਲਕੁਲ। ਬਾਕੀ ਵੀਰ ਦਾ ਵੀ ਕਹਿਣ ਦਾ ਮਤਲਬ ਇਹ ਆਂਦਾ ਵੀ ਪੱਠਾ ਡੱਕਾ ਫੀਡ ਵੰਡ ਵਟਾ ਜਿਹੜਾ ਦੋਸਤੋ ਪੂਰਾ ਪਾ ਲਓਗੇ ਤਾਂ ਦੁੱਧ ਦੋਸਤੋ ਤੁਸੀਂ ਬਾਹਰ ਵੀ ਲੈ ਸਕਦੇ ਜੇ ਬਾਰਾਂ ਤੋਂ, ਠੀਕ ਆ। ਫਿਲਹਾਲ ਬਾਰਾਂ ਲੀਟਰ ਤੁਸੀਂ ਜਿਹੜਾ ਭਾਂਡੇ 'ਚ ਪੈਂਦਾ ਉਹ ਬਾਰਾਂ ਕਿਲੋ ਆ।
ਹਾਂਜੀ।
ਬਾਕੀ ਥਣ ਲੇਵਾ ਤੁਸੀਂ ਵੇਖੋ ਜੀ, ਠੀਕ ਹੈ ਜੀ। ਆਰਡਰ ਦੀ ਕੁਆਲਿਟੀ ਚੰਗੀ ਆ, ਹਾਈਟ ਸੋਹਣੀ ਆ ਮੈਂਹ ਦੀ, ਠੀਕ ਹੈ ਜੀ। ਹਾਈਟ ਕੋਈ ਵੀਰ ਮੀਡੀਅਮ ਕਾਊਂਟ ਕਰ ਲੇ, ਪਰ ਵਜਨ ਲੋਡ ਪੂਰਾ, ਪੂਰੀ ਰਾਜੀ ਆ, ਫਿੱਟ ਫਾਟ, ਠੀਕ ਹੈ ਜੀ। ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ ਆ।
ਐ ਸੰਧੂ ਸਾਹਿਬ ਚਾਰੇ ਥਣ ਫੁੱਲ ਵਰਦੇ ਜੋ, ਕੋਈ ਧਾਰ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਜੋ, ਇਹ ਚੀਜ਼ ਦੀ ਫੁੱਲ ਗਰੰਟੀ ਹੋਊਗੀ ਆਪਣੀ, ਕੋਈ ਵੀਰ ਧਾਰਾ ਮਾਰ ਕੇ ਵੀ ਲਿਜਾ ਸਕਦਾ।
ਹਾਂ ਠੀਕ ਹੈ, ਠੀਕ ਹੈ।
ਹਾਂਜੀ।
ਤੇ ਰਣਵੀਰ ਕੀ ਮੁੱਲ ਕੀ ਦਾ ਰਹੂਗਾ ਲੈਣ ਦੇਣ ਵਾਲੀ ਗੱਲ?
ਮੁੱਲ ਤਾਂ ਵੇਖੋ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਵਾਲੀਆਂ ਮੱਝਾਂ ਕੋਈ ਲੱਖ ਮੰਗੀ ਜਾਂਦਾ, ਕੋਈ ਸਵਾ ਲੱਖ ਮੰਗੀ ਜਾਂਦਾ।
ਅੱਛਾ ਜੀ, ਆਪਾਂ ਵੀ ਮੰਗ ਲਈਏ ਫਿਰ।
ਨਾ ਜੀ ਆਪਾਂ ਨਹੀਂ ਮੰਗਣਾ, ਆਪਾਂ ਨੱਬੇ ਚ ਮਾਨਤਾਨ ਕਰਾਂਗੇ।
ਅੱਛਾ, ਨੱਬੇ ਚੋਂ?
ਹਾਂ ਦੇ ਦਾਂਗੇ ਸਤਾਸੀ ਅਠਾਸੀ ਮੈਂ ਅਠਾਸੀ ਦੀ ਦੇ ਦਾਂਗੇ, ਉਹ ਚੋਂ ਹਜ਼ਾਰ ਛੱਡ ਸਤਾਸੀ ਦੀ ਦੇ ਦਾਂਗੇ ਆਪਾਂ।
ਅੱਛਾ, ਸਤਾਸੀ ਅਠਾਸੀ ਦੀ, ਠੀਕ ਹੈ ਜੀ, ਸਤਾਸੀ ਦੀ।
ਹਾਂਜੀ ਫਿਕਸ ਰੇਟ ਕੋਈ ਨਹੀਂ ਰਹੂਗਾ ਆਪਣਾ, ਕੋਈ ਵੀਰ ਦੂਰੋਂ ਨੇੜੋਂ ਕੋਈ ਗਾਹਕ ਜੁੜੂਗਾ ਤਾਂ ਉਹਨੂੰ
ਲਓ ਜੀ, ਫਿਕਸ ਰੇਟ ਨਹੀਂਗਾ, ਨੱਬੇ ਕਰਕੇ, ਠੀਕ ਹੈ ਜੀ, ਨੱਬੇ ਕਰਕੇ ਵੀਰਾਂ ਦਾ ਵੀ ਤਿੰਨ ਹਜ਼ਾਰ ਲੈਸ ਆ, ਸਤਾਸੀ ਹਜ਼ਾਰ ਦੀ ਜਿਹੜੀ ਆ ਇਹ ਮੱਝ ਦੇ ਦਿਆਂਗੇ ਦੋਸਤੋ।
ਦੇ ਦਾਂਗੇ।
ਬਾਕੀ ਚਵਾਈ ਕਰਕੇ ਆਪਦੀ ਤਸੱਲੀ ਕਰ ਲਿਓ, ਠੀਕ ਹੈ ਜੀ।
ਆਰਡਰ ਕੁਆਲਿਟੀ ਵੇਖੋ ਸੰਧੂ ਸਾਹਿਬ ਥੱਲਿਓਂ
ਬਿਲਕੁਲ ਪੰਡਾ ਪਾਈ ਖੜੀ ਆ, ਹਜੇ ਟਾਈਮ ਜਿਹੜਾ ਦੋਸਤੋ ਹਜੇ ਪਿਆ ਹੈ ਚਵਾਈ ਦੇ ਵਿੱਚ, ਕਿਉਂਕਿ ਸਵੇਰ ਸੱਤ ਵਜੇ ਕੀਤੀ ਆ ਤੇ ਸ਼ਾਮ ਨੂੰ ਵੀ ਸਾਢੇ ਛੇ ਸੱਤ ਦੇ ਨੇੜੇ ਤੇੜੇ ਹੋਊਗੀ ਚਵਾਈ।
ਐਂ ਬਿਲਕੁਲ ਮਿੱਠੀ ਮੱਝ ਜੋ ਸੰਧੂ ਸਾਹਿਬ, ਕੋਈ ਡਰ ਘਬਰਾਉਣ ਦੀ ਲੋੜ ਨਹੀਂ।
ਹਾਂ ਲਓ ਜੀ,
ਆ ਵੇਖ ਸਕਦੇ ਜੋ, ਵੇਖ ਸਕਦੇ
ਲਓ ਵੀ ਭਰਾਵੋ, ਠੀਕ ਹੈ ਜੀ।
ਪੁੱਠੇ ਬੰਨੇ ਭਾਂ ਥੱਲੇ ਬਹਿ ਜਾ।
ਬਿਲਕੁਲ ਗਾਵਾਂ ਵਰਗਾ ਸੁਭਾਅ ਚੱਕੀ ਫਿਰਦੀ ਹੈ ਮੱਝ ਵੀ। ਤੇ ਅੱਛਾ ਰਣਵੀਰ ਭਾਈ, ਇਹਦਾ ਬੱਚਾ ਦਿਖਾ ਦਈਏ ਚਲੋ।
ਬੱਚਾ ਜੋ ਸੰਧੂ।
ਲਓ ਵੀ, ਇਹਦੇ ਥੱਲੇ ਜਿਹੜਾ ਦੋਸਤੋ ਮੇਲ ਆਹ ਕਾਫ ਆ, ਮਗਰ ਕੱਟਾ ਹੀ ਹੈ ਨਾ, ਆਹ ਲਓ, ਠੀਕ ਹੈ ਜੀ।
ਹਾਂਜੀ ਆ ਜਿਹੜਾ।
ਬਾਕੀ ਆਹ ਕੱਟਾ ਜੇ ਮਗਰ ਤਸੱਲੀ ਨਾਲ ਦੇਖ ਲਓ। ਅੱਛਾ ਰਣਵੀਰ, ਦਿਨ ਨੂੰ ਕਿੰਨੇ ਹੋਏ ਦੱਸੇ?
ਹਾਂਜੀ
ਦਸ ਕੁ ਦਿਨ ਤੋਂ ਉੱਪਰ ਜ਼ਿਆਦਾ ਨਹੀਂ ਸਮਾਂ ਲੱਗਦਾ?
ਨਹੀਂ ਵੀਹ ਇੱਕ ਦਿਨ ਤਾਂ ਤੁਸੀਂ ਮੰਨ ਸਕਦੇ ਹੋ।
ਅੱਛਾ
ਹਾਂਜੀ ਇੱਥੇ ਕੁ ਹੋਊਗਾ,
ਪੰਦਰਾਂ ਵੀਹ ਦਿਨਾਂ ਦਾ।
ਠੀਕ ਹੈ। ਲਓ ਵੀ ਬਾਕੀ ਆਪੋ ਆਪਣੀ ਸਮਝ ਮੇਰੇ ਵੀਰਾਂ ਦੀ, ਠੀਕ ਹੈ ਜੀ।
ਵੀਹਾਂ ਤੋਂ ਅੰਦਰ ਅੰਦਰ ਹੋਊਗਾ।
ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਪਾਰ ਦੀ ਲਾਈਨ ਦੇ ਵਿੱਚ ਪਸ਼ੂ ਆਉਂਦਾ, ਕੋਈ ਦੋ ਚਾਰ ਦਿਨ ਉੱਪਰ ਮੰਨ ਲੇ, ਕੋਈ ਹੇਠਾਂ ਮੰਨ ਲੇ।
ਹਾਂਜੀ ਉਹ ਅਗਲੇ ਆਪਣੀ ਸਮਝਿਆ ਅੱਗੋਂ ਜਦੋਂ ਆਪਣੇ ਕੋਲ ਸਬੂਤ ਮਨਜ਼ੂਰ ਆ।
ਬਿਲਕੁਲ ਕੱਟਾ ਚਲੋ ਬੱਚਾ ਹੈਗਾ,
ਹਾਂਜੀ ਜਿਹੜੇ ਆਉਣਾ ਉਹਨੇ ਅਗਲੇ ਨੇ ਪਸੰਦ ਕਰ ਹੀ ਲੈਣਾ।
ਠੀਕ ਆ। ਤੇ ਚਵਾ ਪਸਮਾ ਬਿਲਕੁਲ ਇੱਕ ਸਾਰ ਹੀ ਹੁੰਦਾ ਨਾ।
ਬਾਕੀ ਵੇਖ ਸਕਦੇ ਜੋ ਹੁਣ ਕਈ। ਹਾਂ ਬਿਲਕੁਲ ਸੰਧੂ ਸਾਹਿਬ ਬਿਲਕੁਲ ਐ ਮੋਟੀ ਧਾਰ।
ਲਓ ਜੀ ਵੀਰ।
ਹਾਂਜੀ
ਅੱਛਾ ਰਣਵੀਰ ਭਾਈ, ਅਗਲੇ ਨੰਬਰ ਤੇ ਕਿਹੜੀ ਪੇਸ਼ ਕਰਦੇ ਪਏ ਜੀ?
ਆਹ ਬਿਲਕੁਲ ਹੌਲਾ ਭਾਜੋ ਸੰਧੂ ਸਾਹਿਬ।
ਲਓ ਜੀ, ਆਹ ਅਗਲੀ ਦੋਸਤੋ ਤੁਹਾਨੂੰ ਜਿਹੜੀ ਆਹ ਮੱਝ ਦਿਖਾਉਣੀ ਆ, ਤੇ ਇਹ ਸੂਆ ਕਿੰਨਵਾਂ ਸੂਈ?
ਇਹ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਚਲੋ ਸਾਨੂੰ ਨਾ ਦੂਜੇ ਕਹਿ ਕੇ ਦਿੱਤੀ ਅਸੀਂ, ਚਲੋ ਅਗਲਾ ਭਾਊ ਵੀ ਕੋਈ ਤੀਜਾ ਮੰਨ
ਆ
ਅਸੀਂ ਤੀਜਾ ਮੰਨ ਕੇ ਲਿਆਏ
ਲੇ, ਕਿਉਂ ਆਪੋ ਆਪਣੀ ਕਿਸੇ ਦੀ ਸਮਝਿਆ।
ਤੀਜਾ ਮੰਨ ਕੇ।
ਤੇ ਵੇਖ ਸਕਦੇ ਹੋ ਐ ਝੋਟੀ ਥੱਲੇ ਦਸ ਕਿਲੋ ਦੁੱਧ ਚੋ ਕੇ ਲਿਆਏ ਜੋ ਉਹਨਾਂ ਦੇ ਘਰੋਂ।
ਹਾਂ, ਅੱਛਾ, ਹੁਣ ਆਪਾਂ ਆਪਾਂ ਕੀ ਚਵਾਵਾਂਗੇ ਹੁਣ?
ਸਾਡੇ ਕੋ ਆ ਸਾਡੇ ਕੋਲ ਅੱਜ ਸੁਬਾਹ ਹੀ ਆਈ ਆ, ਅਸੀਂ ਉਹਨਾਂ ਦੇ ਘਰੋਂ ਚਵਾਈ ਕਰਕੇ ਲਿਆਏ ਆ।
ਹਾਂ ਹਾਂ,
ਸਾਡੇ ਕੁ ਵੀਰ ਤੋਂ ਕੋਈ ਅੱਠ ਕਿਲੋ ਪੱਕਾ ਦੁੱਧ ਮੰਨ ਕੇ ਚੱਲ ਜਗੇ, ਹੋਊਗਾ ਭਾਵੇਂ ਨੌ ਕਿਲੋ ਹੀ, ਅੱਠ ਕਿਲੋ ਐ ਪੱਕਾ ਦੁੱਧ ਕੋਈ ਮੰਨ ਲੇ।
ਅੱਛਾ, ਠੀਕ ਹੈ ਜੀ।
ਡੰਗਰ ਆਣ ਕੇ ਕਰਨ
ਤੇ ਕੋਈ ਵੀਹ ਤੋਂ ਪੱਚੀ ਦਿਨ ਦਾ ਇਹਨੂੰ ਵੀ ਸਮਾਂ ਇੱਥੇ ਕੁ ਸੂਈ ਨੂੰ ਹੋ ਗਿਆ ਹੋਊਗਾ।
ਲਓ ਜੀ, ਵੀਹ ਤੋਂ ਪੱਚੀ ਦਿਨ ਦਾ ਸਮਾਂ, ਮਗਰ ਬੱਚਾ ਇਹਦੇ ਕੱਟਾ ਹੀ ਆ।
ਹਾਂਜੀ, ਕਟਾ ਕਟਾ ਕਟਾ।
ਉਹ ਕਟਾ ਵੀਹ ਦਿਨ ਹੋ ਗਏ।
ਲਓ ਜੀ, ਇਹਦੇ ਮਗਰ ਵੀ ਮੇਲ ਕਾਫ ਆ। ਮੱਝ ਤੀਜਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਓ, ਅੱਗੋਂ ਵੀ ਤੀਜਾ ਮੰਨ ਕੇ ਖਰੀਦੀ ਆ, ਬਾਕੀ ਤੁਹਾਡੀ ਸਮਝ ਆ। ਮਗਰ ਕੱਟਾ ਵਿਖਾ ਦਿੰਦੇ ਆ।
ਘਰ ਵਾਲਿਆਂ ਦੂਜਾ ਹੀ ਆਖਿਆ ਨੂੰ।
ਵੀਹਾਂ ਦਿਨਾਂ ਦਾ ਕੋਈ ਮੰਨ ਲੇ, ਪੱਚੀਆਂ ਦਿਨਾਂ ਦਾ ਬੱਚਾ ਮੰਨ ਲੇ, ਪੰਦਰਾਂ ਦਾ ਮੰਨ ਲੇ। ਆਹ ਦੇਖ ਸਕਦੇ ਜੀ, ਆਹ ਬੱਚਾ ਜੇ ਮਗਰ ਵੇਖ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਆ ਵੇਖ।
ਸਿੰਗੀ ਸੁੰਗੀ ਅਜੇ ਵਿੱਚ ਹੀ ਹੈ ਮਾੜਾ ਜਿਹਾ ਮੱਥੇ ਜੀ, ਹਜੇ ਬਾਹਰ ਨਹੀਂ ਨਿਕਲੇ ਸਿੰਗ ਸੁੰਗ ਬੱਚੇ ਦੇ। ਸੋ ਬਾਕੀ ਤੁਸੀਂ ਆਪਦਾ ਕੈਲਕੂਲੇਟ ਕਰ ਲਿਓ, ਐਸਟੀਮੇਟ ਆਈਡੀਆ ਲਾ ਲਿਓ, ਠੀਕ ਆ। ਤੇ ਰਣਵੀਰ ਸਿੰਘ ਇਹਨੂੰ ਵੀ ਖੋਲ ਕੇ ਦਿਖਾ ਦਈਏ ਜੀ ਤੋੜ ਕੇ।
ਹਾਂਜੀ, ਜ਼ਰੂਰ ਜੀ।
ਓਏ ਆਓ, ਕਿੱਥੇ ਚਲਾ ਗਿਆ?
ਤੇ ਹਾਈਟ ਇਹਦੀ ਜਿਹੜੀ ਦੋਸਤੋ ਮੀਡੀਅਮ ਆ, ਪਤਲੇ ਪਿੰਡੇ ਦੀ ਮੱਝ ਆ। ਤੇ ਦਸ ਵੀਰਾਂ ਦਾ ਵੀ ਨੌ ਦਸ ਤੇ ਚੱਲਦੀ ਸੀ, ਫਿਲਹਾਲ ਆਪਾਂ ਅੱਠ ਕਿਲੋ ਮੰਨ ਕੇ ਅੱਜ ਸੇਲ ਕਰਾਂਗੇ ਆਪਣੇ ਘਰੋਂ।
ਸੰਧੂ ਸਾਹਿਬ, ਦੋ ਦਿਨ ਰਹਿ ਗਈ ਨਾ, ਇਹ ਝੋਟੀ ਥੱਲੋਂ ਭਾਵੇਂ ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਲਈਏ।
ਠੀਕ ਹੈ ਜੀ। ਬਈ ਐ ਨਾ ਵੀ ਗੱਲ ਵੀ ਵਪਾਰ ਦੀ ਲੈਣ ਵੀ ਕੋਈ ਪਸ਼ੂ ਅੱਜ ਆਇਆ, ਕੋਈ ਕੱਲ ਆਇਆ, ਅਸਲ 'ਚ ਦੋ ਚਾਰ ਦਿਨ ਪਸ਼ੂ ਰੱਖ ਕੇ ਫੇਰ ਹੀ ਪਤਾ ਲੱਗਦਾ
ਕੋਈ ਅੱਜ ਆ, ਕੋਈ ਭਲਕੇ ਆ, ਹੁਣ ਸਾਡੇ ਕੋਲ ਅੱਜ ਸੁਬਾਹ ਹੀ ਆਈ। ਅਸੀਂ ਇੱਕ ਰਾਤੀ ਨਾ ਸ਼ਾਮੀ ਚੋਈ ਕੀ ਚਵਾਈ ਕੀਤੀ ਆ, ਅੱਜ ਇੱਕ ਸੁਬਾਹ ਕੀਤੀ ਆ,
ਆ। ਹਾਂ,
ਸੁਬਾਹ ਵੀ ਅੱਠ ਵਜੇ ਚਵਾਈ ਕੀਤੀ ਜੋ।
ਠੀਕ ਹੈ ਜੀ। ਲਓ ਜੀ, ਥੋੜਾ ਹੋਰ ਤੋੜ ਦਿਓ ਲੰਮਾ ਜੀ, ਘੁਮਾ ਲਿਆ ਅੱਗੇ ਅੱਗੋਂ। ਆਹ ਦੇਖੋ ਜੀ, ਬਾਕੀ ਥਣ ਭਾਂਡਾ ਦੋਸਤੋ ਵਿਖਾਲਾ ਵੈਸੇ ਬਿਲਕੁਲ ਵਧੀਆ ਦਿਖਾ ਰਹੀ ਹੈ, ਬੈਕ ਸਾਈਡ ਤੋਂ ਪੱਧਰ ਲੇਵਾ। ਤੇ ਬਾਕੀ ਚਵਾਈ ਜਾਂਦੇ ਵੀ ਬਿਲਕੁਲ ਉਸੇ ਵਾਂਗੂ ਭੂਰ ਛੱਟਾ।
ਐ ਮਾੜਾ ਸੰਧੂ ਸਾਹਿਬ ਬਿਲਕੁਲ ਕੋਈ ਭੂਰ ਛੱਟੇ ਦੀ ਗਰੰਟੀ ਹੋਊਗੀ।
ਠੀਕ ਹੈ ਵੀਰ।
ਐ ਧਾਰਾਂ ਬਿਲਕੁਲ ਬਰਾਬਰ ਹੋਣਗੀਆਂ, ਪੂਰਾ ਪਸਮਾ ਹੋਊਗਾ ਝੋਟੀ।
ਲਓ ਜੀ, ਪੂਰਾ ਠੀਕ ਹੈ ਜੀ।
ਹੈ ਵੀ ਇੱਕ ਹੌਲਾ ਭਾ ਜੋ
ਰੇਟ ਵੀ ਦੋਸਤੋ ਬਿਲਕੁਲ ਜਿਹੜਾ ਆਫਰ ਵਾਲਾ ਰੇਟ ਹੀ ਹੈ, ਠੀਕ ਹੈ, ਬਿਲਕੁਲ ਜਾਇਜ਼ ਰੇਟ ਹੀ ਆ। ਤਾਜ਼ੀ ਮੱਝ ਮਿਲ ਜੂਗੀ, ਜਾਇਜ਼ ਭਾਅ ਪੜਤਾ। ਉਹ ਪੁੱਛ ਲੈਂਦੇ ਆਪਾਂ ਵੀਰ ਤੋਂ ਵੀ ਕਿੰਨਾ ਕੁ ਰੇਟ ਮੁੱਲ ਕਰਦੇ ਆ, ਡਿਮਾਂਡ ਕੀ ਕਰਦੇ ਆ, ਵਿੱਚੋਂ ਛੋਟ ਛਾਪਾ ਮੌਕੇ ਤੇ ਕੀ ਪਿਆ ਆ ਜਿਹੜਾ ਦੋਸਤੋ ਮਾਨਤਾਨ ਕਰਨਗੇ, ਠੀਕ ਆ। ਸੋ ਬੱਚਾ ਇਹਦਾ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤਾ। ਬਾਕੀ ਸੱਜੀ ਖੱਬੀ ਬੈਕ ਸਾਈਡ ਤੋਂ ਬਹਿਣੀ ਵਾਲੇ ਪਾਸੇ ਤੁਸੀਂ ਆ ਥਣ ਥਣ ਜਿਹੜੇ ਜ਼ਰੂਰ ਨੋਟ ਕਰ ਲਓ, ਠੀਕ ਹੈ। ਆਹ ਵੇਖੋ। ਅੱਛਾ ਰਣਵੀਰ ਵੀਰੇ, ਇਹਦਾ ਫਿਰ ਕੀ ਮੁੱਲ ਕੀਤਾ?
ਦਾਂਗੇ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਦੀ। ਅੱਛਾ, ਪਚਵੰਜਾ ਚੋਂ।
ਹਾਂਜੀ, ਕਰ ਦਾਂਗੇ ਛੋਟ ਛਾਟ ਥੋੜੀ ਵਾਲੇ ਵਿੱਚ। ਹਾਂਜੀ,
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ, ਠੀਕ ਹੈ। ਤੇ ਬਾਕੀ ਤਸੱਲੀ ਬਖਸ਼।
ਵੇਖ ਸਕਦੇ ਹੋ। ਇਹ ਸੰਧੂ ਸਾਹਿਬ ਕੋਈ ਦੂਜਾ ਤੀਜਾ ਸੂਆ ਮੰਨ ਸਕਦਾ ਜੋ ਆਪਣਾ। ਹਾਈਟ ਵੇਖੋ ਪਹਿਲਾਂ ਤੁਸੀਂ,
ਹਾਈਟ ਕੱਦ ਕਾਫੀ ਉੱਚਾ ਆ, ਥੋੜਾ ਰੀੜ੍ਹ ਦੀ ਹੱਡੀ ਤੋਂ ਥੋੜਾ ਉਚਾਈ ਰੱਖਦੀ ਹੈ ਨਾ ਲੱਕ ਤੋਂ।
ਵੇਖ ਸਕਦੇ। ਹਾਂ, ਥੋੜੀ ਉਚਾਈ ਰੱਖਦੀ ਹੈ।
ਹਾਂ,
ਸੀਲ ਠੰਡੀ ਤੇ ਵੇਖ ਸਕਦੇ ਜੋ ਨਾ ਬਿਲਕੁਲ ਜ਼ਿਆਦੀ ਹੈ, ਭਾਵੇਂ ਇਸ ਟਾਈਮ ਪੈ ਕੇ ਚਵਾਈ ਕਰ ਲਓ।
ਲੈ ਆਹ ਦੇਖੋ, ਠੰਡੀ ਧੀਰੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਹਾਂਜੀ
ਬੱਚਾ ਲਾ ਕੇ ਕੋਈ ਵੀਰ ਆਪਦੀ ਤਸੱਲੀ ਨਾਲ ਚਵਾਈ ਕਰੇ, ਦੋ ਡੰਗ ਚੋਵੋ, ਚਾਰ ਟਾਈਮ ਚੋਵੋ।
ਹਾਂਜੀ
ਅੱਛਾ ਰਣਵੀਰ ਵੀਰੇ, ਡਿਟੇਲ ਇਹਦੀ ਕੀ ਹੈ? ਸੂਆ ਤੀਜਾ ਮੰਨ ਲੈ ਕੋਈ?
ਹਾਂਜੀ, ਕੋਈ ਦੂਜਾ ਮੰਨ ਲਓ ਤੀਜਾ, ਅਸੀਂ ਤੇ ਤੀਜਾ ਕਹਿ ਕੇ ਲਿਆਂਦੀ ਜੋ।
ਅੱਛਾ,
ਇਹ ਤਾਂ ਕੋਈ ਦਸ ਤੋਂ ਬਾਰਾਂ ਦਿਨ ਦਾ ਹੋ ਗਿਆ ਉਹ ਕਰੀਬ। ਇਹਦੇ ਮਗਰ ਵੱਛਾ ਜਾਓ, ਦੇਖ ਸਕਦੇ ਜੋ।
ਮਗਰ ਬੱਚਾ, ਦਸ ਬਾਰਾਂ ਦਿਨਾਂ ਸੂਈ, ਹੁਣ ਦੁੱਧ ਕਿੰਨਾ ਚਵਾ ਦਾਂਗੇ?
ਹਾਂਜੀ, ਆਇਓ ਫੜੋ ਵੱਛਾ ਦਿਖਾ ਜੀ। ਦੁੱਧ ਸੋਲਾਂ ਕਿਲੋ ਚਵਾ ਦਾਂਗੇ।
ਲਓ ਜੀ, ਇਹ ਬੱਚਾ ਮਗਰ ਆ ਗਿਆ।
ਹਾਂਜੀ,
ਲਓ ਵੀ ਭਰਾਵੋ, ਮਗਰ ਬੱਚਾ ਮੇਲ ਕਾਫ 'ਚ, ਆਹ ਦੇਖੋ।
ਵੇਖ ਸਕਦੇ ਹੋ ਤਾਜ਼ਾ, ਕੋਈ ਸਿੰਗੀ ਨਹੀਂ, ਸਾਰੀ ਇਹਦੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਸੂਈ ਹੋ ਗਈ ਵੈੜ।
ਹੂੰ ਅੱਛਾ ਜੀ,
ਅਜੇ ਤਾਂ ਮੈਲਿਓਂ ਸਟਾਰਟਿੰਗ ਹੋ ਗਈ।
ਆਹਾ।
ਹਾਂਜੀ
ਲਓ ਵੀ ਦਸ ਤੋਂ ਪੰਦਰਾਂ ਦਿਨ ਬਾਈ ਰਣਵੀਰ ਸਿੰਘ ਕਹਿ ਰਿਹਾ ਦੋਸਤੋ। ਬਾਕੀ ਆ ਤੁਹਾਡੇ ਸਾਹਮਣੇ ਆ ਵੈੜ, ਕੱਦ ਕਾਠ ਦੀ ਪੂਰੀ ਉੱਚੀ ਆ, ਵੱਡੇ ਕੱਦ ਕਾਠ। ਬਾਕੀ ਲੱਕ ਥੋੜਾ ਜਿਹਾ ਉੱਪਰ ਉੱਚਾ ਰੱਖਦੀ ਹੈ, ਕਿਉਂਕਿ ਇੱਥੇ ਆ ਕੇ ਤੁਸੀਂ ਬਾਅਦ ਵਿੱਚ ਗੱਲ ਕਰੋ ਤੇ ਉਹ ਪਹਿਲਾਂ ਤੁਹਾਨੂੰ ਦੱਸਣਾ ਜਿਹੜਾ ਨੋਟ ਕਰਾ ਦਿੱਤਾ, ਠੀਕ ਆ।
ਹਾਂਜੀ, ਲੱਕ ਥੋੜਾ ਜਿਹਾ ਉੱਪਰ ਆ।
ਹਾਂ
ਬਾਕੀ ਸੰਧੂ ਸਾਹਿਬ ਵੇਖ ਲਓ, ਕੱਦ ਵੇਖ ਲਓ, ਏਡੀ ਵੈੜ ਦਾ ਕੱਦ ਨਹੀਂ ਜੋ ਲੱਭਦਾ।
ਹਾਂ ਹਾਂ ਬਿਲਕੁਲ। ਤੇ ਹੁਣ ਸੋਲਾਂ ਕਿਲੋ ਨਾ?
ਸੋਲਾਂ ਕਿਲੋ ਦੁੱਧ ਤਿਆਰ ਜੋ, ਬਾਕੀ ਵਸ਼ੀ ਵੀਹ ਤੋਂ ਪਲੱਸ ਜਾਊਗੀ।
ਹਾਂ ਠੀਕ ਆ ਜੀ। ਲਓ ਜੀ, ਖੋਲ ਕੇ ਵੀ ਕਰੀਏ ਸਾਹਮਣੇ।
ਹਾਂਜੀ,
ਬਾਕੀ ਚਵਾਈ ਚੁਵਾਈ ਐਨ ਬਿਲਕੁਲ ਬੰਬੇ ਪਾਸ।
ਮੈਂ ਨਾ ਬਿਲਕੁਲ ਮੌਕੇ ਜਿਸ ਤਰ੍ਹਾਂ ਮਰਜ਼ੀ ਆਖੋਗੇ ਉਸ ਤਰ੍ਹਾਂ ਚਵਾ ਦਾਂਗੇ, ਦੋ ਟਾਈਮ ਚਵਾ ਦਾਂਗੇ। ਇਹ ਨਹੀਂ ਵੀ ਇੱਕ ਟਾਈਮ ਚਵਾ ਕੇ ਦੂਜੇ ਟਾਈਮ ਤੋਂ ਭੱਜਾਂਗੇ, ਦੋ ਟਾਈਮ ਚਵਾ ਦਾਂਗੇ ਸੋਲਾਂ ਕਿਲੋ ਦੁੱਧ।
ਠੀਕ ਹੈ ਜੀ। ਲਓ ਵੀ ਇਸ ਕੰਮ ਵੱਲੋਂ ਤਾਂ ਬਾਈ ਰਣਵੀਰ ਦਾ ਰਿਕਾਰਡ ਆ ਦੋਸਤੋ, ਠੀਕ ਆ। ਵੀ ਇਹ ਨਹੀਂ ਵੀ ਇੱਕ ਟਾਈਮ ਦੀ ਚਵਾਈ ਕਰਕੇ ਬਾਅਦ ਚ ਆਖੂਗਾ ਵੀ ਨਹੀਂ ਨਹੀਂ ਭਾਈ ਇੱਕ ਟਾਈਮ ਦੀ ਚਵਾਈ ਬਹੁਤ, ਵੀ ਆਪਦੇ ਪੈਸੇ ਲਾਉਣੇ ਆ ਦੋਸਤੋ, ਦੋ ਡੰਗ ਚੋਵੋ, ਚਾਰ ਟਾਈਮ ਚੋਵੋ, ਕੋਈ ਨਾ ਨਹੀਂ, ਕੋਈ ਨੁਕਤਾ ਚੀਨੀ।
ਹਾਂਜੀ, ਕੋਈ ਨਾ ਨਹੀਂ ਨੋਕਣੀ, ਦੋ ਦੇ ਵੀ ਨਹੀਂ ਤਸੱਲੀ ਹੁੰਦੀ, ਤੀਜਾ ਡੰਗ ਚੋਲੋ, ਚੌਥਾ ਡੰਗ ਚੋਲੋ, ਵੇਖ ਸਕਦੇ ਹੋ।
ਹਾਂ ਬਸ ਬਸ ਜੀ, ਠੀਕ ਆ ਜੀ,
ਅਜੇ ਤਾਂ ਵੈੜ ਪੂਰੀ ਬਣੂਗੀ ਥੱਲਿਓਂ।
ਬਿਲਕੁਲ। ਜਿੰਨੀਆਂ ਵੀਰ ਰਣਵੀਰ ਤਸੱਲੀਆਂ ਦੇ ਰਿਹਾ ਦੋਸਤੋ, ਇਸ ਤੋਂ ਗਾਂਹ ਦਾ ਰੱਬ ਰਾਖਾ ਹੀ ਆ, ਠੀਕ ਆ। ਵੀ ਆਪਦਾ ਖੁੱਲੇ ਸੁਭਾਅ ਨਾਲ ਖੁੱਲਾ ਟਾਈਮ ਕੱਢ ਕੇ ਆਓ, ਜਿਹੜਾ ਪਸ਼ੂ ਪਸੰਦ ਜੇ ਉਹਦੀ ਚਵਾਈ ਕਰੋ, ਵੀ ਕਹਿਣ ਦਾ ਮਤਲਬ ਬਸ ਇੰਨਾ ਹੀ ਹੈ, ਠੀਕ ਆ। ਕੱਦ ਕੁੱਦ ਤੁਸੀਂ ਵੇਖ ਲਓ, ਬੰਦੇ ਜਿਹੜੀ ਹਾਈਟ ਆ, ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ ਵੀ ਥੋੜਾ ਜਿਹਾ ਲੱਕ ਤੋਂ ਕੰਗਰੋੜ ਤੋਂ ਥੋੜਾ ਜਿਹਾ ਉੱਚਾ ਰੱਖਦੀ ਲੱਕ ਨੋਰਮਲ, ਜਿਵੇਂ ਕਈ ਵਹਿੜਾਂ ਰੱਖਦੀਆਂ ਨੇ, ਠੀਕ ਹੈ ਜੀ। ਸੋ ਉਹ ਦੱਸਣਾ ਆਪਣਾ ਵਿੱਚ ਜ਼ਿਕਰ ਕਰਨਾ ਬਿਲਕੁਲ ਫਰਜ਼ ਬਣਦਾ। ਬਾਕੀ ਥਣ ਭਾਂਡੇ ਦੀ ਬਿਲਕੁਲ ਤੁਸੀਂ ਵੇਖ ਲਓ ਜੀ, ਥਣ ਪੂਰੇ ਚਾਰ ਤੇ ਚਾਰੇ ਦੋਸਤੋ ਨਖੇੜ ਬਿਲਕੁਲ ਤੁਹਾਡੇ ਸਾਹਮਣੇ ਆ, ਵਿੱਥੀ ਜਿੰਨੀ ਨਹੀਂ। ਤੇ ਸੋਲਾਂ ਕਿਲੋ ਅੱਜ ਦਸਾਂ ਬਾਰਾਂ ਦਿਨਾਂ ਦੀ, ਕੋਈ ਪੰਦਰਾਂ ਦਿਨ ਦੀ ਮੰਨ ਲੈ ਵੀ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਹਾਜ਼ਰ।
ਸੰਧੂ ਸਾਹਿਬ ਸਬੂਤ ਕੋਲ ਜੋ ਵਛਾ, ਪੰਦਰਾਂ ਦਿਨਾਂ ਤੋਂ ਜ਼ਿਆਦਾ ਦਿਨ ਨਹੀਂ ਹੋਏ ਹੋਣਗੇ।
ਹਾਂ ਠੀਕ ਆ। ਲਓ ਵੀ ਭਰਾਵੋ, ਆਹ ਅੱਜ ਪਸ਼ੂ ਸੀ ਬਾਈ ਰਣਵੀਰ ਦੇ ਕੋਲ, ਤੇ ਪੰਜੇ ਚਾਰੇ ਚਾਰੇ ਪਸ਼ੂ ਸੀ, ਚਾਰੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ ਆ। ਸੋ ਵੀਡੀਓ ਦੋਸਤੋ ਸਕਿਪ ਕਰਕੇ ਨਾ ਵੇਖਿਆ ਕਰੋ, ਕਿਉਂਕਿ ਫਿਰ ਪਤਾ ਨਹੀਂ ਲੱਗਦਾ ਹੈਗਾ, ਬਹੁਤੇ ਵੀਰ ਫਿਰ ਦੁਬਾਰਾ ਤੁਸੀਂ ਉਹ ਗੱਲਬਾਤ ਪੁੱਛਦੇ ਜੇ ਜਿਹੜੀ ਦੱਸੀ ਜਾਂਦੀ ਆ।
ਵੀਡੀਓ ਇਸ ਵੀਡੀਓ ਚੰਗੀ ਤਰ੍ਹਾਂ ਡੰਗਰ ਵੇਖ, ਪਸ਼ੂ ਵੇਖ ਸਕਦਾ ਸੰਧੂ ਸਾਹਿਬ।
ਬਿਲਕੁਲ ਬਿਲਕੁਲ। ਤੇ ਕੀ ਮੁੱਲ ਕੀ ਰਹੂਗਾ ਰਣਵੀਰ ਇਹਦਾ?
ਦੇ ਦਾਂਗੇ ਸੰਧੂ ਸਾਹਿਬ ਚੁਰੰਜਾ ਹਜ਼ਾਰ ਰੁਪਏ ਦੇ ਦਾਂਗੇ।
ਚੁਰੰਜਾ ਦੀ?
ਹਾਂਜੀ, ਕਰ ਦਾਂਗੇ, ਕਰ ਦਾਂਗੇ, ਮਾਨਤਾਨ ਕਰਦੇ ਨਹੀਂ।
ਹਾਂ ਨਾ।
ਹਾਂ ਨਾ ਕੋਈ ਨਹੀਂ ਜੋ ਫਿਕਸ ਰੇਟ ਆਪਣਾ ਕੋਈ ਨਹੀਂ ਜੋ, ਕੋਈ ਵੀਰ ਦੂਰ ਹਾਂ ਮਾਨਤਾਨ ਹੋ ਜਾਊਗਾ।
ਅੱਛਾ, ਮਾਨਤਨ ਹੋ ਜੂ।
ਕੋਈ ਵੀਰ ਭਰਾ ਦੂਰੋਂ ਵੀ ਆਉਂਦਾ ਏ, ਤੁਹਾਨੂੰ ਪਤਾ ਫਿਰ ਜਿੰਨੇ ਦੂਰੋਂ ਆਉਣਾ ਕਿ ਆਸ ਨਾਲ ਹੀ ਆਉਣਾ।
ਹਾਂ ਹਾਂ ਬਿਲਕੁਲ ਬਿਲਕੁਲ, ਵੇਖਣਾ ਪੈਂਦਾ ਸਾਰਾ ਕੁਛ ਹਨਾ।
ਜੇ ਹੁਣ ਆਪਾਂ ਹੀ ਫਿਕਸ ਰੇਟ ਕਹਿ ਤਾ, ਉਹਨੇ ਆਖਣਾ ਯਾਰ ਏਡੀ ਦੂਰੋਂ ਆਉਣਾ ਤੇ ਅਕਸਰ ਕੋਈ ਤੇਲ ਪਾਣੀ ਦਾ ਖਰਚਾ ਲੱਗਣਾ।
ਹਾਂ ਹਾਂ
ਇਸ ਕਰਕੇ ਕੋਈ ਗਏ ਦੂਰੋਂ ਨੇੜਾ ਲਿਆ ਕੋਈ ਹਜ਼ਾਰ ਪੰਜ ਸੌ ਮਾਨਤਾਨ ਕੀਤਾ ਜਾਊਗਾ।
ਹੂੰ ਵੀ ਗੱਲ ਇਹ ਆ ਵੀ ਰਣਵੀਰ ਵੀ ਆਪਦੀ ਚੀਜ਼ ਪਹਿਲਾਂ ਸਿਲੈਕਟ ਕਰੋ, ਤਸੱਲੀ ਕਰੋ ਤੇ ਬਾਅਦ ਵਿੱਚ ਰੇਟ।
ਚੀਜ਼ ਸਿਲੈਕਟ ਕਰੋ, ਤਸੱਲੀ ਕਰੋ, ਸਾਡੇ ਘਰ ਆ ਕੇ ਤਸੱਲੀ ਕਰੋ, ਕੋਈ ਮਨ ਨੂੰ ਲੱਗਦੀ ਆ ਤੇ ਜ਼ਰੂਰ ਲਿਆ ਸਕਦਾ, ਕਿਉਂ ਅਗਲੇ ਨੇ ਪੈਸੇ ਲਾਉਣੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਰਣਵੀਰ ਭਾਈ ਬੋਲ ਦਈਏ ਨੰਬਰ ਆਪਣੇ ਸੰਪਰਕ।
ਨੰਬਰ ਸੰਧੂ ਸਾਹਿਬ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਇਕੱਤੀ ਸਤਾਹਠ, ਅਠਾਨਵੇਂ ਸੱਤ ਬਿਆਸੀ ਜ਼ੀਰੋ ਦਸ ਚੌਂਹਠ, ਇਹਨਾਂ ਨੰਬਰਾਂ ਹਾਂਜੀ ਕੰਟੈਕਟ ਕਰ ਸਕਦਾ ਹੈ।
ਹਾਂਜੀ। ਹੂੰ ਹੂੰ ਦੋਵੇਂ ਨੰਬਰ। ਠੀਕ ਹੈ ਜੀ।
ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਵੇਖ ਸਕਦਾ ਹੈ, ਕੋਈ ਵੀਡੀਓ ਸ਼ੌਂਕੇ ਤੌਰ ਤੇ ਵੇਂਦੇ, ਕੋਈ ਪਸ਼ੂ ਲੈਣ ਵਾਸਤੇ ਲੈਂਦੇ ਆ।
ਹਾਂ
ਬਾਕੀ ਆਪਣੇ ਭਾਅ ਬਿਲਕੁਲ ਜਾਇਜ਼ ਆ, ਤੁਸੀਂ ਵੇਖ ਸਕਦੇ ਜੋ ਵੀ ਲੋਕੀ ਬਾਹਰ ਮੁੱਲ ਕੀ ਕਰਦਾ ਹੈ।
ਬਿਲਕੁਲ ਜੀ ਬਿਲਕੁਲ। ਚਲੋ ਜੀ।
ਹੁਣ ਇਸ ਮੱਝ ਥੱਲੇ ਅੱਠ ਕਿਲੋ ਕੋਈ ਪੱਕਾ ਮੰਨ ਕੇ ਲਿਜਾ ਸਕਦਾ ਹੈ, ਵੀਹ ਤੋਂ ਪੱਚੀ ਦਿਨਾਂ ਦੀ ਕੋਈ ਸੇਵਾ ਕਰੂਗਾ ਤਾਂ ਦਸ ਤੋਂ ਬਾਹਰ ਦੁੱਧ ਚੋਊਗਾ।
ਹੂੰ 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 ਚਬਾ ਸਕਦੀ ਹੈ।
ਹਾਂਜੀ, ਚਵਾ ਸਕਦੀ।
ਲਓ ਵੀ ਦੋਸਤੋ ਬਿਲਕੁਲ।
ਬਾਕੀ ਸੰਧੂ ਸਾਹਿਬ ਜੋ ਵੀ ਮਰਜ਼ੀ ਆ, ਸੇਵਾ ਤੇ ਡਿਪੈਂਡ ਆ।
ਹੂੰ ਸੇਵਾ ਤੇ।
ਹਾਂਜੀ, ਸਾਡੀ ਗਰੰਟੀ ਆ ਸਾਡੇ ਘਰ ਤੱਕ।
ਹਾਂ।
ਹੁਣ ਅਗਲੇ ਦਿਨ ਕੋਈ ਅੱਗੇ ਅਗਲੇ ਘਰ ਜਾ ਕੇ ਅਗਲਾ ਕੋਈ ਪੱਠੇ ਨਾ ਪਾਊ, ਵੰਡ ਨਾ ਪਾਊਗਾ।
ਹੂੰ ਹੂੰ
ਹੁਣ ਦੱਸੋ ਵੀ ਜਿਹਦੇ ਸਿਰ ਤੋਂ ਡੰਗਰ ਨੇ ਦੁੱਧ ਚਵਾਉਣਾ ਉਸੇ ਨੇ।
ਹੂੰ ਨਹੀਂ ਸਹੀ, ਜਿੰਨਾ ਚਿਰ ਇੱਥੇ ਤਸੱਲੀ ਕਰੇ ਉਹਨਾਂ ਚਿਰ ਚਲੋ ਤੁਹਾਡੀ ਜ਼ਿੰਮੇਵਾਰੀ ਆ ਵੀ ਕਰਵਾਉਣੀ ਤਸੱਲੀ।
ਹਾਂਜੀ, ਇੱਥੇ ਤਸੱਲੀ ਕਰੇ।
ਇੱਥੇ ਸਾਡੇ ਘਰ ਭਾਵੇਂ ਚਾਰ ਡੰਗ ਪੰਜ ਡੰਗ ਚੋਵੇ।
ਬਸ ਬਸ ਬਿਲਕੁਲ।
ਆਹ।
ਤੇ
ਬਾਕੀ ਵੇਖ ਲਓ, ਐ ਬਰੀਕ ਚਮੜੀ ਦੀਆਂ ਮੱਝਾਂ ਜੋ, ਕੋਈ ਵਾਧੂ ਫਾਲਤੂ ਚਮੜੀ ਨਹੀਂ ਜੋ ਹੈਗੀ ਆ, ਵੇਖ ਸਕਦੇ ਜੋ।
ਹੂੰ ਹੂੰ ਲਓ ਠੀਕ ਹੈ ਜੀ।
ਠੀਕ ਹੈ ਜੀ।
ਤੇ ਅੱਜ ਦੋਸਤੋ ਪਸ਼ੂ ਵੀਰ ਰਣਵੀਰ ਦੇ ਆਪਾਂ ਤੁਹਾਨੂੰ ਦਿਖਾਤੇ ਆ ਤੇ ਖਾਸ ਤੁਸੀਂ ਪਹੁੰਚ ਭਿੱਖੀਵਿੰਡ ਕਰਨੀ ਆ, ਸ਼ਹਿਰ ਮੰਨ ਸਕਦੇ, ਪਿੰਡ ਵੀ ਆ, ਭਿੱਖੀਵਿੰਡ ਸ਼ਹਿਰ ਵੀ ਮੰਨ ਸਕਦੇ ਹੋ। ਖਾਸ ਵਿਜ਼ਿਟ ਕਰਕੇ ਦੋਸਤੋ ਤੁਸੀਂ ਤਸੱਲੀ ਕਰ ਸਕਦੇ ਜੇ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।